Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਬਾਤਾਂ ਦੇਸ ਪੰਜਾਬ ਦੀਆਂ ਤੇ ਬਾਤ ਅੱਜ ਦੀ ਹੈਗੀ ਆਪਣੀ ਸਭ ਤੋਂ ਗਰੀਬ ਆਦਮੀ। ਇੱਕ ਵਾਰੀ ਇੱਕ ਨਾਂਗਾ ਸਾਧੂ ਕਿਸੇ ਪਿੰਡ ਕੋਲੋਂ ਲੰਘ ਰਿਹਾ ਸੀ ਤਾਂ ਰਾਹ 'ਚ ਉਸ ਨੂੰ ਇੱਕ ਪੈਸਾ ਡਿੱਗਿਆ ਹੋਇਆ ਮਿਲਿਆ। ਪਹਿਲਾਂ ਤਾਂ ਉਹ ਅੱਗੇ ਲੰਘ ਗਿਆ ਕਿ ਪੈਸੇ ਨਾਲ ਉਸ ਦਾ ਕੀ ਵਾਸਤਾ। ਫਿਰ ਉਸਨੇ ਸੋਚਿਆ ਕਿ ਇਹ ਪੈਸਾ ਲਕਸ਼ਮੀ ਹੈ, ਕਿਸੇ ਦੀ ਇਸ ਦੀ ਨਿਰਾਦਰੀ ਨਹੀਂ ਕਰਨੀ ਚਾਹੀਦੀ, ਕਿਸੇ ਨੂੰ ਦੇ ਦਿਆਂਗਾ। ਸੋ ਉਸ ਪੈਸੇ ਨੂੰ, ਇੱਕ ਪੈਸੇ ਨੂੰ ਉਸ ਨਾਂਗੇ ਸਾਧ ਨੇ ਆਪਣੀ ਮੁੱਠੀ 'ਚ ਘੁੱਟ ਲਿਆ ਤੇ ਸੋਚਣ ਲੱਗਾ ਕਿ ਮੇਰੇ ਤਾਂ ਇਹ ਕੰਮ ਦਾ ਨਹੀਂ, ਕਿਉਂ ਨਾ ਇਹ ਮੈਂ ਪੈਸਾ ਕਿਸੇ ਸਭ ਤੋਂ ਗਰੀਬ ਆਦਮੀ ਨੂੰ ਦੇ ਦੇਵਾਂ, ਜਿਹਦਾ ਇਹ ਲੋੜਵੰਦ ਹੋਏਗਾ, ਉਹਨੂੰ ਉਹਦੀ ਲੋੜ ਪੂਰੀ ਹੋ ਜਾਏਗੀ। ਸੋ ਉਹ ਜਾਂਦਾ ਜਾਂਦਾ ਕਿਸੇ ਗਰੀਬ ਬੰਦੇ ਦੀ ਤਲਾਸ਼ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਉਹ ਗਿਆ ਤਾਂ ਉਸ ਨੂੰ ਸਾਹਮਣੇ ਇੱਕ ਫਕੀਰ ਮਿਲਿਆ। ਉਹਦੇ ਗਲ ਇੱਕ ਪੁਰਾਣਾ ਚੋਲਾ ਸੀ, ਜਿਸ ਨੂੰ ਉਸਨੇ ਰੰਗ ਬਰੰਗੀਆਂ ਟਾਕੀਆਂ ਨਾਲ ਥਾਂ ਥਾਂ ਤੋਂ ਗੰਢਿਆ ਹੋਇਆ ਸੀ। ਉਸ ਫਕੀਰ ਦੇ ਲੱਕ ਦੁਆਲੇ ਮੈਲੀ ਜਿਹੀ ਚਾਦਰ ਬੰਨ੍ਹੀ ਹੋਈ ਸੀ, ਗਲ ਵਿੱਚ ਮਣਕਿਆਂ ਦੀ ਮਾਲਾ, ਹੱਥ ਵਿੱਚ ਖੱਪਰ। ਫਕੀਰ ਦੇ ਚਿਹਰੇ 'ਤੇ ਮੁਸਕਰਾਹਟ ਸੀ। ਫਕੀਰ ਨੂੰ ਵੇਖ ਕੇ ਨਾਂਗਾ ਸੋਚਣ ਲੱਗਾ, ਇਹ ਤਾਂ ਫਕੀਰ ਹੈ, ਇਹ ਸਭ ਤੋਂ ਵੱਧ ਗਰੀਬ ਨਹੀਂ ਹੋ ਸਕਦਾ। ਗਰੀਬ ਦੇ ਚਿਹਰੇ ਉੱਤੇ ਸਹਿਜ ਮੁਸਕਾਨ ਨਹੀਂ ਹੁੰਦੀ, ਇਹ ਅੰਦਰੋਂ ਸੰਤੁਸ਼ਟ ਹੈ, ਇਸ ਕਰਕੇ ਇਹ ਗਰੀਬ ਨਹੀਂ ਹੈ, ਭਾਵੇਂ ਕੱਪੜੇ ਦੇ ਗਰੀਬਾਂ ਵਾਲੇ ਨੇ। ਸੋ ਨਾਂਗਾ ਅੱਗੇ ਤੁਰ ਪਿਆ ਕਿ ਪੈਸਾ ਇਹਨੂੰ ਦੇਣ ਦੀ ਲੋੜ ਨਹੀਂ। ਉਹ ਸ਼ਹਿਰ ਵੱਲ ਤੁਰਦਾ ਗਿਆ। ਰਾਹ 'ਚ ਇੱਕ ਮੰਦਰ ਆਇਆ। ਮੰਦਰ ਦੇ ਸਾਹਮਣੇ ਕਈ ਮੰਗਤੇ ਬੈਠੇ ਸਨ, ਕੋਈ ਲੂਲਾ, ਕੋਈ ਲੰਗੜਾ, ਕੋਈ ਅੰਨ੍ਹਾ ਵਿਚਾਰਾ, ਕੋਈ ਕੁਛ। ਖੈਰ, ਮੰਦਰ ਆਉਂਦੇ ਜਾਂਦੇ ਸ਼ਰਧਾਲੂ ਇਹਨਾਂ ਮੰਗਤਿਆਂ ਨੂੰ ਪੈਸਾ ਪੈਸਾ, ਦੋ ਦੋ ਪੈਸੇ, ਚੀਜ਼ਾਂ ਵਸਤਾਂ ਦੇਈ ਜਾਂਦੇ। ਮੰਗਤਿਆਂ ਦੇ ਸਾਹਮਣੇ ਪੈਸੇ ਖਿਲਰੇ ਪਏ ਸਨ ਤੇ ਉਸ ਨਾਂਗੇ ਸਾਧ ਨੇ ਸੋਚਿਆ ਕਿ ਜਿਨ੍ਹਾਂ ਦੇ ਅੱਗੇ ਇੰਨਾ ਪੈਸਾ ਸਮਾਨ ਖਿਲਰਿਆ ਪਿਆ, ਕੱਪੜੇ ਪਏ ਨੇ, ਉਹ ਗਰੀਬ ਕਿਵੇਂ ਹੋ ਸਕਦੇ ਨੇ? ਸੋ ਨਾਂਗੇ ਸਾਧੂ ਨੇ ਸੋਚਿਆ ਕਿ ਪੈਸੇ ਨੂੰ ਮੁੱਠੀ 'ਚ ਫੜ ਲਿਆ ਕਿ ਇਹ ਕਿਧਰੇ ਤਿਲਕ ਨਾ ਜਾਏ। ਉਹ ਅੱਗੇ ਤੁਰ ਪਿਆ। ਸ਼ਹਿਰ ਦੇ ਬਾਹਰ-ਬਾਹਰ ਉਹਨੂੰ ਇੱਕ ਮਜ਼ਦੂਰ ਮਿੱਟੀ ਢੋਂਦੇ ਦਿਖਾਈ ਦਿੱਤਾ। ਉਸ ਦੇ ਪਿੰਡੇ 'ਤੇ ਲੀਰਾਂ ਲਮਕ ਰਹੀਆਂ ਸਨ ਤੇ ਸਾਧੂ ਨੇ ਸੋਚਿਆ ਕਿ ਪਤਾ ਨਹੀਂ ਇਸ ਵਿਚਾਰੇ ਨੇ ਸਵੇਰ ਦਾ ਕੁਝ ਖਾਧਾ ਵੀ ਹੈ ਜਾਂ ਨਹੀਂ, ਇਸ ਤੋਂ ਵੱਧ ਗਰੀਬ ਕੌਣ ਹੋ ਸਕਦਾ, ਨਾਂਗਾ ਸੋਚ ਰਿਹਾ ਸੀ। ਜਦੋਂ ਉਸ ਨਾਂਗੇ ਸਾਧੂ ਨੇ ਅੱਗੇ ਵੱਧ ਕੇ ਉਸ ਨੂੰ ਪੈਸਾ ਦੇਣਾ ਚਾਹਿਆ ਤਾਂ ਉਸ ਸਾਧੂ ਦੀ ਨਜ਼ਰ ਉਸ ਦੇ ਚਿਹਰੇ 'ਤੇ ਬਿਖਰੇ ਮੁੜਕੇ 'ਤੇ ਪਈ, ਪਸੀਨੇ 'ਤੇ ਪਈ। ਉਹਦੇ ਮੂੰਹ 'ਚੋਂ ਪਸੀਨੇ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਮੋਤੀਆਂ ਵਾਂਗ ਚਮਕ ਰਹੀਆਂ ਸਨ ਉਸ ਦੇ ਚਿਹਰੇ 'ਤੇ। ਕਹਿੰਦਾ, ਜਿਸ ਦੇ ਚਿਹਰੇ 'ਤੇ ਪਸੀਨੇ ਦੀਆਂ ਬੂੰਦਾਂ ਲਿਸ਼ਕਣ, ਉਹ ਗਰੀਬ ਨਹੀਂ ਹੋ ਸਕਦਾ। ਮੁੜਕਾ ਤਾਂ ਸੋਨੇ ਦੇ ਭਾਅ ਤੁਲਣਾ ਚਾਹੀਦਾ। ਇਹ ਗੱਲ ਸੋਚ ਕੇ ਨਾਂਗਾ ਸਾਧੂ ਉਸ ਪੈਸੇ ਨੂੰ ਮੁੱਠੀ 'ਚ ਘੁੱਟ ਕੇ ਆਪਣੀ ਕੁਟੀਆ ਵੱਲ ਨੂੰ ਤੁਰ ਪਿਆ ਕਿ ਇਹਨੂੰ ਵੀ ਕੀ ਦੇਣਾ। ਅਗਲੇ ਦਿਨ ਫਿਰ ਸਵੇਰੇ ਸਵੇਰੇ ਨਾਂਗਾ ਸਾਧੂ ਕਿਸੇ ਗਰੀਬ ਆਦਮੀ ਭਾਲ 'ਚ ਦੀ ਭਾਲ 'ਚ ਨਿਕਲਿਆ ਤੇ ਤੁਰਦਾ ਤੁਰਦਾ ਗਿਆ ਹੋ ਤੇ ਅਚਾਨਕ ਦੂਰੋਂ ਉਸ ਨੂੰ ਸ਼ਾਹੀ ਸਵਾਰੀ ਆਉਂਦੀ ਦਿਖਾਈ ਦਿੱਤੀ। ਰਾਜਾ ਪਾਲਕੀ 'ਚ ਬੈਠਾ ਆਪਣੇ ਸਿਪਾਹੀਆਂ ਨਾਲ ਕਿਧਰੇ ਜਾ ਰਿਹਾ ਸੀ। ਸਿਪਾਹੀ ਘੋੜਿਆਂ 'ਤੇ ਸਵਾਰ ਸਨ। ਇੱਕ ਸਿਪਾਹੀ ਅੱਗੇ ਅੱਗੇ ਤੁਰਦਾ ਲੋਕਾਂ ਨੂੰ ਰਸਤੇ 'ਚੋਂ ਹਟਾ ਰਿਹਾ ਸੀ। ਇੱਕ ਸਿਪਾਹੀ ਨੇ ਨਾਂਗੇ ਨੂੰ ਰਸਤੇ 'ਚੋਂ ਪਾਸੇ ਹੋ ਜਾਣ ਵਾਸਤੇ ਆਖਿਆ ਤਾਂ ਸਾਧੂ ਨੇ ਪੁੱਛਿਆ ਕਿ ਇਹ ਸ਼ਖਸ ਕੌਣ ਹੈ, ਕਿੱਧਰ ਜਾ ਰਿਹਾ? ਤਾਂ ਸਿਪਾਹੀ ਨੇ ਆਖਿਆ, ਦੇਸ਼ ਦਾ ਰਾਜਾ ਆ। ਤੇ ਸਿਪਾਹੀ ਨੇ ਦੱਸਿਆ ਕਿ ਇਹ ਗੁਆਂਢੀ ਮੁਲਕ 'ਤੇ ਧਾਵਾ ਬੋਲਣ ਵਾਸਤੇ ਜਾ ਰਿਹਾ ਤੇ ਫੌਜ ਕੁਝ ਅੱਗੇ ਨਿਕਲ ਗਈ ਤੇ ਕੁਝ ਪਿੱਛੇ ਆ ਰਹੀ ਹੈ। ਤੇ ਨਾਂਗਾ ਸਾਧੂ ਇੱਕ ਪਾਸੇ ਖੜ੍ਹਾ ਹੋ ਗਿਆ। ਉਹਦੀਆਂ ਅੱਖਾਂ ਸਾਹਮਣੇ ਲੜਾਈ ਦੀ ਝਾਕੀ ਘੁੰਮਣ ਲੱਗੀ।
ਘਮਸਾਨ ਦਾ ਯੁੱਧ, ਲਾਸ਼ਾਂ ਦੇ ਢੇਰ, ਭੁੱਖ ਮਰੀ, ਵੱਢ ਟੁੱਕ, ਧਰਤੀ 'ਤੇ ਲਹੂ ਤੇ ਮਿੱਝ ਬਿਖਰੀ, ਗਿਰਝਾਂ ਮੁਰਦਿਆਂ 'ਤੇ ਝਪਟਦੀਆਂ ਪਈਆਂ ਸਨ। ਉਸਨੇ ਜੰਗ ਦਾ ਸੀਨ ਚਿਤਵਿਆ, ਸੋਚਿਆ। ਨਾਂਗਾ ਸਾਧੂ ਸੋਚਣ ਲੱਗਾ ਕਿ ਚੱਪਾ ਕੁ ਧਰਤੀ ਵਾਸਤੇ ਜੋ ਰਾਜਾ ਇੰਨਾ ਵਿਆਕੁਲ ਹੈ, ਮਨੁੱਖਤਾ ਦਾ ਲਹੂ ਡੋਲ੍ਹਣ ਵਾਸਤੇ ਤਿਆਰ ਹੈ ਕਿ ਮੈਂ ਆਹ ਦੱਬ ਲਾਂ, ਉਸ ਤੋਂ ਵੱਧ ਗਰੀਬ ਕੌਣ ਹੋ ਸਕਦਾ ਹੈ? ਸੋ ਇੰਨਾ ਕੁਛ ਹੁੰਦਿਆਂ ਉਹ ਅਗਲੀ ਧਰਤੀ ਨੱਪਣ ਲਈ ਜਾ ਰਿਹਾ। ਪਤਾ ਨਹੀਂ ਕਿੰਨੀਆਂ ਕੁ ਸਿਪਾਹੀਆਂ ਦੀਆਂ ਲਾਸ਼ਾਂ ਰੁਲਣਗੀਆਂ, ਕਿੰਨੀਆਂ ਕੁ ਮਾਵਾਂ ਨਪੁੱਤੀਆਂ ਹੋਣਗੀਆਂ, ਕਿੰਨੀਆਂ ਕੁ ਔਰਤਾਂ ਵਿਧਵਾ ਹੋ ਜਾਣਗੀਆਂ, ਸਿਰਫ ਰਾਜੇ ਦਾ ਰਾਜ ਵਧਾਉਣ ਵਾਸਤੇ, ਉਸ ਦੀ ਜ਼ਮੀਨ ਵਾਸਤੇ। ਅਤੇ ਉਹ ਜਦੋਂ ਰਾਜਾ ਨਾਂਗੇ ਸਾਧੂ ਦੇ ਕੋਲੋਂ ਦੀ ਲੰਘਿਆ ਤਾਂ ਸਾਧੂ ਨੇ ਉਹ ਪੈਸਾ ਉਸ ਵੱਲ ਵਗਾ ਸੁੱਟਿਆ ਅਤੇ ਸਿਪਾਹੀ ਨੇ ਸਾਧੂ ਨੂੰ ਜਦੋਂ ਰਾਜੇ ਵੱਲ ਕੋਈ ਚੀਜ਼ ਸੁੱਟਦਿਆਂ ਵੇਖ ਲਿਆ ਅਤੇ ਫੜ ਲਿਆ ਅਤੇ ਰਾਜੇ ਅੱਗੇ ਪੇਸ਼ ਕੀਤਾ ਕਿ ਇਹ ਤੁਹਾਡੇ ਵੱਲ ਕੁਝ ਸੁੱਟ ਰਿਹਾ। ਅਤੇ ਰਾਜੇ ਨੇ ਉਸ ਨੂੰ ਪੁੱਛਿਆ ਅੱਖਾਂ ਲਾਲ ਕਰਦਿਆਂ ਦਬਕਾ ਮਾਰ ਕੇ, ਤੂੰ ਮੇਰੇ ਵੱਲ ਕੀ ਸੁੱਟਿਆ ਸੀ? ਅਤੇ ਉਹ ਕਹਿਣ ਲੱਗਾ, ਮੈਂ ਤਾਂ ਇੱਕ ਪੈਸਾ ਸੁੱਟਿਆ ਸੀ। ਰਾਜਾ ਕਹਿੰਦਾ, ਕਿਉਂ? ਇਹ ਪੈਸਾ ਮੈਨੂੰ ਰਾਹ 'ਚੋਂ ਲੱਭਾ ਸੀ, ਮੈਂ ਨਾਂਗਾ ਸਾਧੂ ਹਾਂ, ਇਹ ਮੇਰੇ ਕਿਸੇ ਕੰਮ ਦਾ ਨਹੀਂ, ਮੈਂ ਤਾਂ ਤਨ 'ਤੇ ਕੱਪੜਾ ਵੀ ਨਹੀਂ ਪਾਇਆ, ਮੈਂ ਇਹ ਪੈਸਾ ਕੀ ਕਰਨਾ, ਨਾ ਮੈਂ ਕਿਤੇ ਖਰੀਦਣਾ, ਨਾ ਮੈਂ ਖਰਚਣਾ। ਮੈਂ ਸੋਚਿਆ ਕਿ ਜਿਹੜਾ ਸਭ ਤੋਂ ਗਰੀਬ ਬੰਦਾ ਮੈਨੂੰ ਟੱਕਰੇਗਾ ਮੈਂ ਉਸ ਨੂੰ ਦਿਆਂਗਾ। ਅਤੇ ਫਿਰ ਰਾਜੇ ਨੇ ਉਸ ਦੇ ਵਿੱਚ ਦਿਲਚਸਪੀ ਨਾਲ ਪੁੱਛਿਆ, ਫਿਰ ਤੂੰ ਮੈਨੂੰ ਕਿਉਂ ਗਰੀਬ ਸਮਝਿਆ? ਅਤੇ ਉਹ ਸਿਪਾਹੀ ਕਹਿ ਨਾਂਗਾ ਕਹਿਣ ਲੱਗਾ ਕਿ ਅੱਜ ਮੈਂ ਤੁਹਾਨੂੰ ਵੇਖਿਆ, ਤੁਸੀਂ ਦੂਜੇ ਮੁਲਕ 'ਤੇ ਹਮਲਾ ਕਰਨ ਲਈ ਜਾ ਰਹੇ ਹੋ, ਉਸ ਦੇ ਨਾਲ ਕਿੰਨੀਆਂ ਜਾਨਾਂ ਦਾ ਘਾਣ ਹੋਏਗਾ। ਤੁਹਾਨੂੰ ਗਰੀਬੀ ਹੈ, ਗੁਰਬਤ ਹੈ, ਤੁਸੀਂ ਜੋ ਕੁਛ ਹੋਇਆ ਤੁਹਾਡੇ ਕੋਲ ਉਸ ਤੋਂ ਸੰਤੁਸ਼ਟ ਨਹੀਂ ਹੋ, ਸੈਟਿਸਫਾਈ ਨਹੀਂ ਹੋ, ਇਸ ਲਈ ਤੁਸੀਂ ਗਰੀਬ ਹੋ, ਇਸ ਲਈ ਮੈਂ ਪੈਸਾ ਤੁਹਾਨੂੰ ਦੇਣਾ ਚਾਹਿਆ, ਪਰ ਮੈਂ ਗਰੀਬ ਹੋ ਕਿਵੇਂ ਹੋਇਆ? ਰਾਜੇ ਨੇ ਪੁੱਛਿਆ। ਕਹਿੰਦਾ ਜੇ ਨਾਂਗਾ ਸਾਧੂ ਕਹਿੰਦਾ, ਜਿਹੜਾ ਆਦਮੀ ਚੱਪਾ ਕੁ ਜ਼ਮੀਨ ਲਈ ਲਹੂਆਂ ਦੀਆਂ ਨਦੀਆਂ ਵਹਾ ਦੇਵੇ ਉਹ ਗਰੀਬ ਨਹੀਂ ਤਾਂ ਹੋਰ ਕੀ ਹੋ ਸਕਦਾ? ਇਹ ਵੀ ਨਹੀਂ ਪਤਾ ਕਿ ਤੁਹਾਡੇ ਪਰਿਵਾਰ ਦੇ ਕਿੰਨੇ ਜੀਅ ਇਸ ਜੰਗ 'ਚ ਮਾਰੇ ਜਾਣ। ਸਿਰਫ ਗੁਆਂਢੀ ਰਾਜੇ ਨੂੰ ਮਾਰ ਕੇ, ਉਸ ਨੂੰ ਡਰਾ ਕੇ ਜਾਂ ਆਪਣੇ ਅਧੀਨ ਕਰਕੇ ਤੁਸੀਂ ਉਸ ਦਾ ਰਾਜ ਹੀ ਹੜੱਪਣਾ ਚਾਹੁੰਦੇ ਹੋ ਨਾ। ਇੰਨਾ ਕੁਛ ਹੋਣ ਦੇ ਬਾਵਜੂਦ ਤੁਹਾਨੂੰ ਸੰਤੁਸ਼ਟੀ ਨਹੀਂ ਹੈ, ਸਬਰ ਸਬੂਰੀ ਨਹੀਂ ਹੈ, ਫਿਰ ਅਸਲ ਗਰੀਬ ਤਾਂ ਤੁਸੀਂ ਹੋਏ ਨਾ। ਰਾਜਾ ਉਸ ਦੀ ਕਹਾਣੀ ਸੁਣ ਕੇ ਬੜਾ ਸ਼ਰਮਿੰਦਾ ਹੋਇਆ ਅਤੇ ਉਸੇ ਪੈਰ ਉਸਨੇ ਆਪਣੇ ਮਹਿਲਾਂ ਵੱਲ ਨੂੰ ਮੋੜਾ ਪਾ ਲਿਆ ਅਤੇ ਲੜਾਈ ਦਾ ਮਨਸੂਬਾ ਤਿਆਗ ਦਿੱਤਾ। ਇਹ ਸੀ ਸਭ ਤੋਂ ਗਰੀਬ ਆਦਮੀ। ਅੱਜ ਤੁਸੀਂ ਵੇਖੋ ਕਿ ਜਿਨ੍ਹਾਂ ਕੋਲ ਇੰਨਾ ਕੁਛ ਹੈ ਉਹ ਕਿੰਨੀ ਮਾਰੂ ਮਰੂ ਕਰਦੇ ਫਿਰਦੇ ਨੇ, ਕਿੰਨੇ ਲੋਕਾਂ ਦੀ ਮਿਸਾਲ ਹੈ। ਠੀਕ ਹੈ ਕਿ ਇੱਕ ਬਿਜ਼ਨਸ ਹੈ, ਇੱਕ ਕਾਰੋਬਾਰ ਹੈ, ਇੱਕ ਕਿਸਾਨ ਹੈ, ਉਹਨੂੰ ਖੇਤੀ ਕਰਨੀ ਪੈਂਦੀ ਹੈ। ਅਸੀਂ ਆ ਜੋਬ ਕਰਦੇ ਹਾਂ, ਚੰਦ ਪੈਸੇ ਆਉਂਦੇ ਆ, ਇਹ ਨਹੀਂ ਕਿ ਭੁੱਖ ਮਰੀ ਪਈ ਹੈ, ਪਰ ਇੱਕ ਜੋਬ ਦਾ ਹਿੱਸਾ ਹੈ।
ਇੱਕ ਰੁਜ਼ਗਾਰ ਹੈ, ਕਿਸੇ ਹੱਦ ਤੱਕ ਤਾਂ ਇਹ ਸੀਮਤ ਹੈ, ਪਰ ਜਦੋਂ ਅਸੀਂ ਕਿਸੇ ਦਾ ਨੁਕਸਾਨ ਕਰਕੇ, ਕੋਈ ਝੂਠ ਬੋਲ ਕੇ, ਕਿਸੇ ਨੂੰ ਗੁੰਮਰਾਹ ਕਰਕੇ ਜਾਂ ਲੋਕਾਂ ਨੂੰ ਲੜਾ ਕੇ ਜਾਂ ਸਿਆਸਤਦਾਨਾਂ ਤੋਂ ਪੈਸੇ ਲੈ ਕੇ, ਪਖੰਡੀ ਲੋਕਾਂ ਤੋਂ ਪੈਸੇ ਲੈ ਕੇ ਤੁਹਾਨੂੰ ਗੁੰਮਰਾਹ ਕਰੀਏ, ਗਲਤ ਰਸਤੇ ਪਾਈਏ, ਜਾਣੀ ਕਿ ਆਪਣੀ ਜੌਬ ਦੇ ਨਾਲ ਇਮਾਨਦਾਰੀ ਦੀ ਬਜਾਏ ਧਰੋਹ ਕਮਾਈਏ, ਤਾਂ ਇਹ ਪਾਪ ਹੈ। ਫਿਰ ਉੱਥੇ ਅਸੀਂ ਭੁੱਖੜ ਹਾਂ। ਇਹਦਾ ਮਤਲਬ ਇਹ ਨਹੀਂ ਕਿ ਰਾਜਾ ਨੂੰ ਕੰਮ ਛੱਡ ਦੇਣਾ ਚਾਹੀਦਾ, ਉਸ ਨੂੰ ਆਪਣੇ ਰਾਜ ਨੂੰ ਮਜ਼ਬੂਤ ਕਰਨਾ ਚਾਹੀਦਾ। ਇਹ ਨਹੀਂ ਕਿ ਫਲਾਣਾ ਰਾਜ ਦੱਬ ਲਓ, ਫਲਾਣਾ ਰਾਜ ਦੱਬ ਲਓ, ਉਹਨੂੰ ਮਾਰ ਦਿਓ। ਉਹ ਭੁੱਖ ਹੈ ਕਿ ਮੈਂ ਹੁਣ ਚੱਕਰਵਰਤੀ ਰਾਜਾ ਹੋ ਜਾਂ। ਹੁਣ ਜਿਵੇਂ ਅਮਰੀਕਾ, ਰਸ਼ੀਆ, ਇੰਗਲੈਂਡ, ਜਿਹੜੀਆਂ ਵਰਲਡ ਫੋਰਸਸ ਬਣ ਰਹੀਆਂ ਨੇ, ਉਹ ਕਹਿੰਦਾ ਅਸੀਂ ਵਿਸ਼ਵ ਪਾਵਰ ਬਣੀਏ, ਉਹ ਕਹਿੰਦਾ ਅਸੀਂ ਵਿਸ਼ਵ ਪਾਵਰ ਬਣੀਏ। ਇਹਦੇ 'ਚ ਮਰਦੇ ਕਿੰਨੇ ਲੋਕ ਨੇ? ਇਜ਼ਰਾਈਲ 'ਚ ਕੀ ਹੋ ਰਿਹਾ, ਯੂਕਰੇਨ 'ਚ ਕੀ ਹੋ ਰਿਹਾ? ਸਿਰਫ ਪਾਵਰ ਦਾ ਕੰਮ ਹੈ ਨਾ। ਇੱਕ ਪਾਸੇ ਅਮਰੀਕਾ, ਇੱਕ ਪਾਸੇ ਚੀਨ, ਇੱਕ ਪਾਸੇ ਖੱਬੇ ਪੱਖੀ ਤੇ ਇੱਕ ਪਾਸੇ ਸੱਜੇ ਪੱਖੀ। ਸੋ ਇਹ ਜੰਗ ਹੈ। ਭਾਵੇਂ ਚਾਈਨਾ ਦਾ ਉਹ ਬੇਆਬਾਦ ਜਗ੍ਹਾ ਆ, ਬਰਫ਼ ਦਾ ਦਾਨਵ। ਆਪਾਂ ਇੱਕ ਕਹਾਣੀ ਪੜ੍ਹੀ ਸੀ ਕਿ ਲੇਹ ਲਦਾਖ ਦੇ ਵਿੱਚ ਇੰਨੀ ਬਰਫ਼ ਹੈ ਜਿਹਦਾ ਕੋਈ ਵਜੂਦ ਨਹੀਂ। ਇਹ ਨਹੀਂ ਪਤਾ ਕਿ ਅੱਜ ਸਰਹੱਦ ਕਿੱਥੇ ਹੋਣੀ ਹੈ, ਕੱਲ੍ਹ ਕਿੱਥੇ ਹੋਣੀ ਹੈ। ਪਰ ਉਹ ਬਰਫ਼ ਦਾ ਦਾਨਵ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਨਿਗਲ ਰਿਹਾ, ਕਿੰਨੀਆਂ ਲਾਸ਼ਾਂ ਉੱਥੋਂ ਪੁੱਤਰਾਂ ਦੀਆਂ ਆਉਂਦੀਆਂ ਨੇ, ਮਾਵਾਂ ਨਪੁੱਤੀਆਂ ਹੋ ਰਹੀਆਂ ਨੇ, ਸੁਹਾਗਣਾਂ ਵਿਧਵਾ ਹੋ ਰਹੀਆਂ ਨੇ। ਲੜਾਈ ਕੀ ਹੈ? ਬਰਫ਼ ਦੀ, ਰੇਗਿਸਤਾਨ ਦੀ, ਉਹ ਭੁੱਖ ਹੈ। ਸੋ ਇਸ ਕਰਕੇ ਜੇ ਵਸੀਏ ਤੇ ਵਸਣ ਦਈਏ ਤਾਂ ਹੀ ਧਰਮ ਹੈ। ਇਹ ਨਹੀਂ ਕਿ ਅਸੀਂ ਆਪਣਾ ਕੰਮ ਨਾ ਕਰੀਏ, ਇੱਕ ਫਾਰਮਰ, ਇੱਕ ਇੰਡਸਟਰੀਅਲਿਸਟ ਜੌਬ ਨਾ ਕਰੇ, ਫੈਕਟਰੀ ਨੂੰ ਅੱਗੇ ਨਾ ਵਧਾਵੇ। ਵਧਾਓ ਜੀ, ਸਦਕੇ ਵਧਾਓ, ਆਪਣੇ ਲੋਕਾਂ ਨੂੰ ਤਰੱਕੀ ਦਿਓ, ਉੱਥੇ ਵਧੀਆ ਇੰਡਸਟਰੀ ਲਾਓ। ਰਾਜੇ ਦਾ, ਪੀਐਮ ਦਾ ਇਹ ਕੰਮ ਹੈ ਕਿ ਆਪਣੇ ਦੇਸ਼ ਦੇ ਲੋਕਾਂ ਨੂੰ ਤਰੱਕੀ ਦੇਵੇ, ਪਰ ਦੂਸਰੇ ਨੂੰ ਮਾਰ ਕੇ ਨਹੀਂ। ਸੋ ਇਹ ਸੀ ਕਹਾਣੀ ਸਭ ਤੋਂ ਗਰੀਬ ਆਦਮੀ। ਅੱਜ ਜਿਹੜੇ ਅਮੀਰ ਨੇ, ਜਿਹੜੇ ਅਖੌਤੀ ਅਮੀਰ ਨੇ, ਜਿਨ੍ਹਾਂ ਨੇ ਭੁੱਖ ਪਾਈ ਹੋਈ ਹੈ, ਜਿਹੜੇ ਪੋਲੀਟੀਕਲ ਪਾਰਟੀਆਂ ਨੂੰ ਫੰਡਿੰਗ ਦਿੰਦੇ ਨੇ, ਜਿਵੇਂ ਅੰਬਾਨੀ ਅਡਾਨੀ ਨੇ ਜਾਂ ਹੋਰ ਨੇ, ਟਾਟਾ ਆ, ਦੂਸਰੇ ਨੇ, ਉਹ ਫਿਰ ਆਪਣੇ ਮਨ ਮੁਤਾਬਕ ਦੀਆਂ ਪਾਲਿਸੀਜ਼ ਬਣਾਉਂਦੇ ਨੇ ਕਿ ਆਹ ਜ਼ਮੀਨ ਅਕਵਾਇਰ ਕਰ ਲਓ, ਆਹ ਬੈਨੀਫਿਟ ਲੈ ਲਓ, ਪਰ ਉੱਥੇ ਲੋਕਾਂ ਦੇ ਹਕੂਕ ਨਾਲ ਧੱਕਾ ਹੁੰਦਾ ਹੈ। ਹਿਮਾਚਲ ਦਾ ਸਾਰਾ ਸੇਬ ਖਰੀਦ ਲਓ, ਪੰਜਾਬ ਦੀ ਸਾਰੀ ਕਣਕ ਖਰੀਦ ਲਓ, ਅੱਗੇ ਮਹਿੰਗੇ ਮੁੱਲ 'ਤੇ ਵੇਚੋ, ਲੋਕਾਂ ਦੇ ਹਕੂਕ 'ਤੇ ਡਾਕਾ ਮਾਰੋ। ਇਹ ਪਾਪ ਹੈ, ਇਹ ਬਿਜ਼ਨਸ ਨਹੀਂ ਹੈ। ਬਿਜ਼ਨਸ ਨੂੰ ਧਰਮ ਨੇ ਵੀ ਪ੍ਰਮਾਣਤਾ ਦਿੱਤੀ ਹੈ। ਗੁਰੂ ਸਾਹਿਬ ਨੇ ਵੀ ਸਿੱਖਾਂ ਨੂੰ ਘੋੜਿਆਂ ਦਾ ਵਪਾਰ ਕਰਨ ਜਾਂ ਹੋਰ ਤਜਾਰਤ ਦੀ ਆਗਿਆ ਦਿੱਤੀ ਸੀ। ਜਦੋਂ ਗੁਰੂ ਘਰ ਥਾਪੇ, ਗੁਰੂ ਘਰ ਬਣਾਏ, ਨਾਲ ਵਪਾਰ ਸ਼ੁਰੂ ਕਰਾਇਆ, ਬਾਜ਼ਾਰ ਬਣਾਏ, ਤਾਂ ਜੋ ਹਰ ਇੱਕ ਦੀ ਕਿਰਤ ਚੱਲਦੀ ਰਹੇ। ਉਹ ਚੀਜ਼ ਜ਼ਰੂਰੀ ਹੈ, ਗ੍ਰਹਿਸਤ ਰੋਜ਼ਮੱਰਾ ਕਿਰਤ ਜ਼ਰੂਰੀ ਹੈ।
ਪਰ ਤਿਕੜਬਾਜੀ ਨਹੀਂ, ਕਰਤੂਤਾਂ ਨਹੀਂ। ਸੋ ਇਹ ਸੀ ਕਹਾਣੀ ਸਭ ਤੋਂ ਗਰੀਬ ਆਦਮੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ, ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਰਾਹੀਂ ਮੰਗਵਾ ਸਕਦੇ ਹੋ। ਇਸ ਗਰੁੱਪ 'ਚ ਸ਼ਾਮਲ ਹੋਣਾ, ਆਪਣਾ ਨਾਮ, ਪਤਾ, ਦੇਸ਼ ਦਾ ਨਾਮ ਲਿਖ ਕੇ ਸੈਂਡ ਕਰ ਦਿਓ, ਪਿੰਡ ਦਾ ਨਾਮ ਪਾ ਦਿਓ, ਸਾਡੇ ਲਈ ਚੰਗਾ ਰਹੇਗਾ, ਪਤਾ ਲੱਗ ਜਾਂਦਾ ਹੈ। ਅਤੇ ਕਿਉਂਕਿ ਇੱਕ ਨਾਂ 'ਤੇ ਬਹੁਤ ਸਾਰੇ ਲੋਕ ਹੁੰਦੇ ਨੇ, ਅਮਰੀਕਾ ਕੈਨੇਡਾ ਦਾ ਤਾਂ ਕੋਡ ਵੀ ਸੇਮ ਹੈ, ਪਤਾ ਨਹੀਂ ਲੱਗਦਾ। ਸੋ ਇਸ ਕਰਕੇ ਆਪਣੇ ਸ਼ਹਿਰ ਦਾ, ਦੇਸ਼ ਦਾ ਨਾਂ ਅਤੇ ਆਪਣਾ ਨਾਂ ਸੈਂਡ ਕਰ ਦਿਓ, ਤੁਹਾਨੂੰ ਗਰੁੱਪ 'ਚ ਸ਼ਾਮਲ ਕਰ ਲਿਆ ਜਾਏਗਾ। ਫਿਰ ਇਸ ਪ੍ਰੋਗਰਾਮਾਂ ਦੇ ਲਿੰਕ ਭੇਜ ਦਿੱਤੇ ਜਾਣਗੇ। ਪ੍ਰੋਗਰਾਮ 'ਚ ਵੀ ਤੁਸੀਂ ਇਸੇ ਨੰਬਰ 'ਤੇ ਕਾਲ ਕਰ ਸਕਦੇ ਹੋ, ਇਸ 'ਤੇ ਲਿੰਕ ਮੰਗਵਾ ਸਕਦੇ ਹੋ। ਉਹ ਨੰਬਰ ਹੈ nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਇਹ ਸੀ ਕਹਾਣੀ ਸਭ ਤੋਂ ਗਰੀਬ ਆਦਮੀ।